ਮਹਾਰਾਜ ਕਹਿੰਦਾ ਜਿਹੜਾ ਸਰੀਰ ਹੈ ਨਾ, ਮਿਲਿਆ ਹੋਇਆ ਹੈ ਤੈਨੂੰ, ਇਸ ਸਰੀਰ ਨੇ ਵੀ ਤੇਰੇ ਨਾਲ ਨਹੀਂ ਜਾਣਾ, ਇੱਥੇ ਹੀ ਰਹਿ ਜਾਣਾ। ਪੰਜ ਤੱਤਾਂ ਦਾ ਇਹ ਪੁਤਲਾ ਹੈ, ਅੱਗ, ਹਵਾ, ਮਿੱਟੀ, ਪਾਣੀ, ਆਕਾਸ਼, ਪੰਜ ਤੱਤ। ਪਾਂਚ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ। ਗੁਰੂ ਤੇਗ ਬਹਾਦਰ ਜੀ ਦਾ ਪਾਵਨ ਬਚਨ। ਪੰਜ ਤੱਤਾਂ ਦਾ ਇਹ ਸਰੀਰ ਹੈ, ਮਿਲਿਆ ਇੱਥੋਂ, ਸੰਸਾਰ ਚੋਂ ਮਿਲਿਆ ਤੇ ਫਿਰ ਇਹਨੂੰ ਸੰਸਾਰ ਵਿੱਚ ਹੀ ਅਸੀਂ ਛੱਡ ਜਾਣਾ ਹੈ। ਭਾਵੇਂ ਕੋਈ ਜਿੰਨਾ ਮਰਜ਼ੀ ਪਹੁੰਚਿਆ ਹੋਇਆ ਪੀਰ ਫਕੀਰ ਹੋਵੇ, ਕੋਈ ਆਪਣੇ ਆਪ ਨੂੰ ਕੁਝ ਕਹਾਉਂਦਾ ਹੋਵੇ, ਸਰੀਰ ਕਦੇ ਵੀ ਕਿਸੇ ਦੇ ਨਾਲ ਨਹੀਂ ਗਿਆ ਸੰਸਾਰ ਤੋਂ, ਸੰਸਾਰ 'ਚ ਹੀ ਛੱਡ ਕੇ ਜਾਣਾ ਪੈਣਾ ਹੈ। ਇੱਥੋਂ ਹੀ ਮਿਲਿਆ, ਇੱਥੇ ਹੀ ਛੱਡ ਕੇ ਜਾਣਾ ਹੈ। ਰੱਬ ਦਾ ਜਪਿਆ ਨਾਮ ਨਾਲ ਜਾਣਾ ਹੈ, ਸਾਡੇ ਕਰੇ ਹੋਏ ਕਰਮ ਸਾਡੇ ਨਾਲ ਜਾਣੇ ਨੇ, ਬਾਕੀ ਸਭ ਕੁਝ ਰਹਿ ਜਾਣਾ ਇੱਥੇ। ਗੁਰੂ ਤੇਗ ਬਹਾਦਰ ਜੀ ਨੇ ਇਸੇ ਕਰਕੇ ਵਚਨ ਕੀਤਾ ਨਾ, ਕਹਿੰਦੇ ਐ ਬੰਦੇ ਸੁਚੇਤ ਹੋ, ਜਿਹੜੀ ਚੀਜ਼ ਤੇਰੇ ਨਾਲ ਨਹੀਂ ਜਾਣੀ ਤੂੰ ਉਹਨੂੰ ਇਕੱਠੀ ਨਾ ਕਰ, ਔਰ ਜਿਹਦੇ ਲਈ ਕਰ ਰਿਹਾ ਇਹਨੇ ਵੀ ਤੇਰੇ ਨਾਲ ਨਹੀਂ ਜਾਣਾ। ਸਰੀਰ ਲਈ ਕਰ ਰਿਹਾ ਨਾ ਬੰਦਾ, ਆਪਣਿਆਂ ਲਈ ਕਰ ਰਿਹਾ ਬੰਦਾ। ਨਾ ਮਹਾਰਾਜ ਕਹਿੰਦੇ ਤੇਰੇ ਆਪਣਿਆਂ ਨੇ ਤੇਰੇ ਨਾਲ ਜਾਣਾ, ਨਾ ਤੇਰੇ ਸਰੀਰ ਨੇ ਤੇਰੇ ਨਾਲ ਜਾਣਾ, ਇਹਨੇ ਵੀ ਇੱਥੇ ਹੀ ਰਹਿ ਜਾਣਾ। ਤੇਰੇ ਨਾਲ ਦਿਆਂ ਨੇ, ਤੇਰੇ ਸੰਬੰਧੀਆਂ ਨੇ ਵੀ ਇੱਥੇ ਹੀ ਰਹਿ ਜਾਣਾ। ਇਕੱਲਾ ਜਾਏਗਾ ਮਹਾਰਾਜ। ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਬੰਦੇ ਸੁਚੇਤ ਹੋ, ਬਾਕੀ ਗੱਲਾਂ ਤਾਂ ਬਹੁਤ ਦੂਰ ਦੀਆਂ, ਜਿਹੜਾ ਤਨ ਮਿਲਿਆ ਨਾ, ਇਹ ਤਨ ਦੇ ਲਈ ਬਹੁਤ ਕੁਝ ਤੂੰ ਕਰਦਾ ਹੈ ਨਾ, ਇਹ ਤਨ ਨੇ ਵੀ ਤੇਰੇ ਨਾਲ ਨਹੀਂ ਜਾਣਾ, ਇਹ ਸਰੀਰ ਵੀ ਇੱਥੇ ਹੀ ਛੱਡ ਜਾਣਾ ਹੈ, ਕਿਸੇ ਸੰਬੰਧੀ ਨੇ ਨਾਲ ਨਹੀਂ ਜਾਣਾ। ਸਿਰਫ ਰੱਬ ਦਾ ਨਾਮ ਅਤੇ ਕਰੇ ਹੋਏ ਜਿਹੜੇ ਸਾਡੇ ਕਰਮ ਨੇ ਉਹਨਾਂ ਦੇ ਨਾਲ ਜਾਣਾ।